ਹਾਂਜੀ, ਐਡਵੋਕੇਟ ਗੁਰਪਿਆਰ ਸਿੰਘ ਪੰਜਾਬ ਤੋਂ। ਕੇਸ ਟਾਈਟਲ ਹੈਗਾ Amritpal versus State of the Rajasthan and others। 2025 ਦੀ ਜਿਹੜੀ ਹੈਗੀ ਹੈ ਜੱਜਮੈਂਟ ਹੈ ਤੇ ਰਾਜਸਥਾਨ ਹਾਈ ਕੋਰਟ ਦੀ ਜੱਜਮੈਂਟਸ ਹੈ ਤੇ ਪਹਿਲਾਂ ਸੁਪਰੀਮ ਕੋਰਟ ਮਾਨਯੋਗ ਦੀਆਂ ਵੀ ਕਾਫੀ ਜੱਜਮੈਂਟਸ ਨੇ। ਇਹਦੇ ਵਿੱਚ ਦੋ ਟੌਪਿਕਸ ਮੈਂ ਕਵਰ ਕਰ ਦੂੰਗਾ ਵੀ ਜਿਵੇਂ ਕਿਸੇ ਦੇ ਪਰਚਾ ਹੋਇਆ ਹੋਵੇ ਤਾਂ ਉਹਨੂੰ ਗਵਰਨਮੈਂਟ ਜੌਬ ਦੇ ਵਿੱਚ ਸਰਵਿਸਿਜ਼ ਵਿੱਚ ਮਿਲ ਸਕਦੀ ਹੈ ਕਿ ਨਹੀਂ ਮਿਲ ਸਕਦੀ, ਪਹਿਲਾਂ ਵੀ ਮੈਂਨੇ ਕੀਤੀ ਹੈ। ਤੇ ਦੂਜੀ ਗੱਲ ਮੇਨ ਇਹਦੇ ਵਿੱਚ ਜਿਹੜੀ ਫੋਕਸ ਜੱਜਮੈਂਟ ਦਾ ਜਿਹੜਾ ਹੈਗਾ, ਉਹ ਹੈਗਾ ਵੀ ਜੇ ਕਿਸੇ ਪਤਨੀ ਦੇ ਦੁਆਰਾ ਆਪਦੇ ਘਰ ਵਾਲੇ ਦੇ ਉੱਪਰ 498 ਦਾ ਕੇਸ ਪਾਇਆ ਹੋਵੇ, ਝੂਠਾ ਜਾਂ ਸੱਚਾ ਜੋ ਵੀ ਚੱਲਦੀ ਹੈ, ਉਹਦੀ ਜਿਹੜੀ ਹੈਗੀ ਹੈ ਪ੍ਰੋਸੀਡਿੰਗ ਚੱਲ ਰਹੀਆਂ ਨੇ, ਕੀ ਉਹ ਗਵਰਨਮੈਂਟ ਸਰਵਿਸ ਕਰ ਸਕਦਾ? ਇਸੇ ਕਰਕੇ ਇਹ ਇੱਕ ਕੇਸ ਜਿਹੜਾ ਹੋਇਆ ਸੀ, ਪਤੀ ਨੂੰ ਜਿਹੜੀ ਹੈਗੀ ਹੈ ਗਵਰਨਮੈਂਟ ਜੌਬ ਜਿਹੜੀ ਹੈਗੀ ਹੈ ਮਿਲ ਚੁੱਕੀ ਸੀ ਤੇ ਉਸ ਤੋਂ ਬਾਅਦ ਜਿਹੜਾ ਡਿਪਾਰਟਮੈਂਟ ਨੇ ਉਹਦੀ ਜਿਹੜੀ ਅਪਾਇੰਟਮੈਂਟ ਸੀ ਉਹ ਰਿਜੈਕਟ ਕਰ ਦਿੱਤਾ ਸੀ ਤੇ ਉਹ ਹਾਈ ਕੋਰਟ ਦੇ ਵਿੱਚ ਇਹਨੂੰ ਚੈਲੰਜ ਕਰਨ ਦੇ ਲਈ ਤਾਂ ਹਾਈ ਕੋਰਟ ਨੇ, ਰਾਜਸਥਾਨ ਹਾਈ ਕੋਰਟ ਨੇ ਇਹਨੂੰ ਸੈੱਟ ਅਸਾਈਡ ਕੀਤਾ ਉਸਦੇ ਆਰਡਰ ਨੂੰ ਤੇ ਉਹਦੇ ਵਿੱਚ ਇਹੀ ਗੱਲ ਕੀਤੀ ਹੈ ਵੀ circular barring husband from the seeking government employment due to wife pending cruelty case violates Article 14 ਔਰ 21। ਜਿਹੜਾ ਸੰਵਿਧਾਨ ਦਾ ਜਿਹੜਾ ਆਰਟੀਕਲ 14 ਤੇ ਆਰਟੀਕਲ 21 ਹੈ, ਜਿਹੜਾ ਲਾਈਫ ਐਂਡ ਲਿਬਰਟੀ, ਉਹ ਜਿਹੜਾ ਹੈਗਾ ਵਾਇਲੇਟ ਹੁੰਦਾ ਹੈ ਵੀ ਜੇ 498 ਦਾ ਕੇਸ ਪੈਂਡਿੰਗ ਹੈ ਤਾਂ ਤੁਸੀਂ ਜੇ ਜੌਬ ਦੇ ਉੱਪਰ ਉਹਨੂੰ ਨਹੀਂ ਜੁਆਇਨ ਕਰਵਾਉਂਦੇ। ਸੋ ਕੋਰਟ ਨੇ ਇਹਦੇ ਵਿੱਚ ਡਾਇਰੈਕਸ਼ਨ ਦਿੱਤੀਆਂ ਸੀ ਵੀ ਤਿੰਨ, ਸੌਰੀ, ਵੀ ਇੱਕ ਹਫ਼ਤੇ ਦੇ ਅੰਦਰ ਅੰਦਰ ਇਹਨੂੰ ਜੁਆਇਨ ਕੀਤਾ ਜਾਵੇ ਤੇ ਅਪਾਇੰਟਮੈਂਟ ਦੁਬਾਰਾ ਜਿਹੜਾ ਹੈਗਾ ਡਿਪਾਰਟਮੈਂਟ ਇਹਦੇ ਵਿੱਚ ਇਸ਼ੂ ਕਰੇ ਤੇ ਜਦੋਂ ਫਾਈਨਲ ਆਊਟਕਮ ਆਊਗਾ ਕ੍ਰਿਮੀਨਲ ਟਰਾਇਲ ਦਾ ਤਾਂ ਉਹਦੇ ਦੇਖਿਆ ਜਾਊਗਾ ਵੀ ਕੋਈ ਗੱਲ ਕਨਵਿਕਸ਼ਨ ਹੁੰਦੀ ਹੈ ਕਿ ਨਹੀਂ ਹੁੰਦੀ ਹੈਗੀ। ਪਹਿਲਾਂ ਤੁਸੀਂ ਇਹਨੂੰ ਡਿਨਾਈ ਨਹੀਂ ਕਰ ਸਕਦੇ। ਸੋ ਕਿਸੇ ਵੀ ਉੱਤੇ ਇੱਦਾਂ ਦਾ ਕੋਈ ਵੀ ਕ੍ਰਿਮੀਨਲ ਚਾਰਜ ਚੱਲ ਰਿਹਾ, ਉਹਨੂੰ ਗਵਰਨਮੈਂਟ ਸਰਵਿਸ ਦੇ ਵਿੱਚ ਜਾਂਦਾ ਤਾਂ ਇਸ ਰਾਜਸਥਾਨ ਹਾਈ ਕੋਰਟ ਦੀ ਵੀ ਜੱਜਮੈਂਟਸ ਦਾ ਜਿਹੜਾ ਹੈਗਾ ਸਹਾਰਾ ਲੈ ਸਕਦਾ ਹੈ। ਇਸ ਕਰਕੇ ਜਿਨ੍ਹਾਂ ਦੇ ਖਿਲਾਫ ਇਹ 498 ਏ ਕੇਸ ਜਿਹੜਾ ਹੈ ਬੜਾ ਲਾਅ ਦਾ ਮਿਸਯੂਜ਼ ਹੋ ਰਿਹਾ ਹੈ, ਚੱਲ ਰਹੇ ਨੇ, ਉਹਨੂੰ ਕੋਈ ਗਵਰਨਮੈਂਟ ਸਰਵਿਸ ਦੇ ਵਿੱਚ ਜੌਬ ਮਿਲਦੀ ਹੈ, ਜੇ ਉਹਨੂੰ ਕੋਈ ਵੀ ਡਿਪਾਰਟਮੈਂਟ ਹਟਾਉਂਦਾ ਹੈ, ਚਾਹੇ ਉਹ ਸੈਂਟਰ ਗਵਰਨਮੈਂਟ ਹੈ ਚਾਹੇ ਸਟੇਟ ਗਵਰਨਮੈਂਟ ਹੈ, ਉਹਦਾ ਆਰਟੀਕਲ 14 ਤੇ ਉਹਦਾ 21 ਜਿਹੜਾ ਹੈਗਾ ਵਾਇਲੇਟ ਹੁੰਦਾ ਤੇ ਇਸ ਜੱਜਮੈਂਟਸ ਦੇ ਹਿਸਾਬ ਦੇ ਨਾਲ ਉਹਨੂੰ ਜੁਆਇਨਿੰਗ ਜਿਹੜੀ ਹੈਗੀ ਹੈ ਮਿਲੂਗੀ ਹੀ ਮਿਲੂਗੀ। ਸੋ ਇਹ ਕਿੱਦਾਂ ਦੇ ਕਿਸੇ ਵੀ ਨਾਲ ਇਹ ਚੀਜ਼ ਵਾਪਰ ਰਹੀ ਹੈ ਤਾਂ ਇਸ ਚੀਜ਼ ਦਾ ਸਹਾਰਾ ਲੈ ਸਕਦੇ ਨੇ। ਸਰਕਾਰੀ ਜੌਬ ਦੇ ਵਿੱਚ ਪਰਚਾ ਜੇ ਚੱਲ ਰਿਹਾ, ਕਨਵਿਕਸ਼ਨ ਜੇ ਨਹੀਂ ਹੈਗੀ, ਤਾਂ ਇਹਦੇ ਵਿੱਚ ਤੁਹਾਨੂੰ ਜੌਬ ਤੋਂ ਮਨ੍ਹਾ ਨਹੀਂ ਕੀਤਾ ਜਾਊਗਾ। Thank you.